ਜਦੋਂ ਮੇਰਾ ਗੀਤ ਆਇਆ ਸੀ, ਉਸ ਤੋਂ ਪਹਿਲਾਂ ਕੋਈ ਸੰਗੀਤ ਦੀ ਤਾਲੀਮ ਨਹੀਂ ਸੀ ਲਈ। ਤੇ ਜਿਸ ਵੇਲੇ ਮੈਨੂੰ ਪ੍ਰੋਗਰਾਮ ਬੁੱਕ ਹੋਇਆ ਵਿਆਹ ਦਾ, ਤੇ ਮੈਨੂੰ ਪਤਾ ਨਾ ਲੱਗਿਆ ਮੈਂ ਕਰਨਾ ਕੀ ਹੈ, ਤੇ ਮੈਂ ਰਵਿੰਦਰ ਗਰੇਵਾਲ, ਇੰਦਰਜੀਤ ਨਿੱਕੂ, ਉਸ ਟਾਈਮ ਬਹੁਤ ਹੀ ਜ਼ਿਆਦਾ ਇਹਨਾਂ ਦਾ ਫਲੋ ਸੀ ਮਾਰਕੀਟ ਦੇ ਵਿੱਚ। ਮੈਂ ਇਹਨਾਂ ਦੇ ਗਾਣੇ ਇਕੱਠੇ ਕਰਕੇ ਸਟੇਜ ਤੇ ਗਾਉਣ ਲਈ ਲੈ ਗਿਆ। ਪਰ ਮੈਂ ਡਰਦਾ ਸੀ ਅੰਦਰੋਂ ਕਿ ਬਾਈ ਚਾਂਸ ਕੋਈ ਇਦਾਂ ਦੀ ਪ੍ਰੋਬਲਮ ਆ ਗਈ, ਕੀ ਕਰਾਂ। ਮੇਰਾ ਇੱਕ ਦੋਸਤ ਹੈ ਸ਼ਾਹਿਦ ਖਾਨ, ਉਹ ਆਰਟਿਸਟ ਹੈ, singer ਹੈ, ਬਹੁਤ ਖੂਬਸੂਰਤ ਗਾਉਣ ਵਾਲਾ। ਫਿਰ ਮੈਂ ਉਹਨੂੰ ਨਾਲ ਲੈ ਕੇ ਗਿਆ ਵੀ ਤੂੰ ਪਿੱਛੇ ਬਹਿ ਜਾ, ਜੇ ਭਰਾ ਕੋਈ ਪੰਗਾ ਪੈ ਗਿਆ, ਮੈਂ ਕਹਿ ਦੂੰ ਮੇਰਾ ਢਿੱਡ ਦੁਖਦਾ ਤੇ ਤੂੰ। ਉਹ ਇੱਕ ਬੜੀ ਮੇਰੀ ਅਜੀਬ ਸਟੋਰੀ ਆ ਸਾਰੇ ਆਰਟਿਸਟਾਂ ਨਾਲੋਂ, ਕਿਉਂਕਿ ਮੈਂ ਜਦੋਂ ਮੇਰਾ ਗੀਤ ਆਇਆ ਸੀ, ਉਸ ਤੋਂ ਪਹਿਲਾਂ ਕੋਈ ਸੰਗੀਤ ਦੀ ਤਾਲੀਮ ਨਹੀਂ ਸੀ ਲਈ। ਤੇ ਜਿਸ ਵੇਲੇ ਮੈਨੂੰ ਪ੍ਰੋਗਰਾਮ ਬੁੱਕ ਹੋਇਆ ਵਿਆਹ ਦਾ, ਤੇ ਮੈਨੂੰ ਪਤਾ ਨਾ ਲੱਗਿਆ ਮੈਂ ਕਰਨਾ ਕੀ ਆ, ਤੇ ਮੈਂ ਰਵਿੰਦਰ ਗਰੇਵਾਲ, ਇੰਦਰਜੀਤ ਨਿੱਕੂ, ਉਸ ਟਾਈਮ ਬਹੁਤ ਹੀ ਜ਼ਿਆਦਾ ਇਹਨਾਂ ਦਾ ਫਲੋ ਸੀ ਮਾਰਕੀਟ ਦੇ ਵਿੱਚ। ਮੈਂ ਇਹਨਾਂ ਦੇ ਗਾਣੇ ਇਕੱਠੇ ਕਰਕੇ ਸਟੇਜ ਤੇ ਗਾਉਣ ਲਈ ਲੈ ਗਿਆ। ਪਰ ਮੈਂ ਡਰਦਾ ਸੀ ਅੰਦਰੋਂ ਕਿ ਬਾਈ ਚਾਂਸ ਕੋਈ ਇਦਾਂ ਦੀ ਪ੍ਰੋਬਲਮ ਆ ਗਈ, ਕੀ ਕਰਾਂ। ਫਿਰ ਮੇਰਾ ਇੱਕ ਦੋਸਤ ਹੈ ਸ਼ਾਹਿਦ ਖਾਨ, ਉਹ ਆਰਟਿਸਟ ਹੈ, singer ਹੈ, ਬਹੁਤ ਖੂਬਸੂਰਤ ਗਾਉਣ ਵਾਲਾ। ਫਿਰ ਮੈਂ ਉਹਨੂੰ ਨਾਲ ਲੈ ਕੇ ਗਿਆ ਵੀ ਤੂੰ ਪਿੱਛੇ ਬਹਿ ਜਾ, ਜੇ ਭਰਾ ਕੋਈ ਪੰਗਾ ਪੈ ਗਿਆ, ਮੈਂ ਕਹਿ ਦੂੰ ਮੇਰਾ ਢਿੱਡ ਦੁਖਦਾ ਤੇ ਤੂੰ ਗਾਉਣ ਲੱਗ ਜੀਂ, ਮੈਂ ਬਹਾਨਾ ਬਣਾ ਦੂੰ। ਅੱਛਾ। ਇਸੇ ਤਰ੍ਹਾਂ ਫਿਰ ਸੈਕੰਡ ਜਿਹੜਾ ਮੈਨੂੰ ਪ੍ਰੋਗਰਾਮ ਹੋਇਆ, ਉਹ ਜਾਗਰਣ ਬੁੱਕ ਹੋਇਆ ਮੇਰਾ ਤੇ ਵਿੱਕੀ ਬਾਦਸ਼ਾਹ ਦੇ ਨਾਲ। ਉਸ ਵੇਲੇ ਮੇਰਾ ਪਹਿਲਾ ਟਾਈਮ ਸੀ। ਫਿਰ ਮੈਂ ਡਰਦਾ ਸੀ ਕਿਉਂਕਿ ਮੈਂ ਕਦੇ ਭੇਟਾਂ ਗਾਈਆਂ ਨਹੀਂ ਸੀ। ਫਿਰ ਉਸ ਤੋਂ ਬਾਅਦ ਮੈਂ ਇਹ ਉਸੇ ਹੀ ਆਰਟਿਸਟ ਨੂੰ, ਸ਼ਾਹਿਦ ਖਾਨ ਨੂੰ ਫਿਰ ਦੁਬਾਰਾ ਲੈ ਕੇ ਗਿਆ, ਪਰ ਉਸ ਮਾਲਕ ਦੀ ਕਿਰਪਾ ਦੇ ਨਾਲ ਮੈਂ ਜਾਣੀ ਸਕਸੈਸ ਤਾਂ ਨਹੀਂ ਕਹਿ ਸਕਦਾ, ਕਿਉਂਕਿ ਉਸ ਤੋਂ ਬਾਅਦ ਮੈਨੂੰ ਫੀਲ ਹੋਇਆ ਕਿ ਮੈਨੂੰ ਸਿੱਖਣਾ ਚਾਹੀਦਾ, ਮੈਂ ਸਿੱਖਿਆ ਤੇ ਫਿਰ ਕੰਟੀਨਿਊ ਸਟੇਜਾਂ ਲਾ ਰਿਹਾ ਉਹਦੇ ਤੋਂ।
ਲਾ ਰਹੇ ਹੋ ਤੁਸੀਂ।
ਜੀ ਜੀ।
ਤੇ ਕਿੰਨੀ ਕੁ ਮਿਹਨਤ ਕਰਨੀ ਪਈ ਇਸ ਫੀਲਡ ਦੇ ਵਿੱਚ ਆਉਣ ਨੂੰ? ਨਹੀਂ ਤਾਂ ਜੇ ਪ੍ਰੀਤ ਭਾ ਗੱਲ ਕੀਤੀ ਜਾਵੇ ਤਾਂ ਬਹੁਤ ਸਾਰੇ ਕਲਾਕਾਰ ਤਾਂ ਇਸ ਤਰ੍ਹਾਂ ਦੇ ਆ ਕਿ ਉਹ ਸਿੱਖਦੇ ਨਹੀਂ ਹੈਗੇ ਤੇ ਸਿੱਧਾ ਹੀ ਮਾਰਕੀਟ 'ਚ ਆ ਜਾਂਦੇ ਆ। ਤੇ ਤੁਹਾਨੂੰ ਕਿੰਨੀ ਕੁ ਮਿਹਨਤ ਕਰਨੀ ਪਈ?
ਮਿਹਨਤ, ਜਿੱਦਾਂ ਮੈਂ ਮੈਰਿਜ ਤੋਂ ਬਾਅਦ ਸ਼ੁਰੂ ਹੋਇਆ ਤੇ ਮੇਰੇ ਲਈ ਬਹੁਤ ਹਾਰਡ ਸੀ, ਕਿਉਂਕਿ ਜਦੋਂ ਤੁਹਾਡੇ ਤੇ ਜ਼ਿੰਮੇਵਾਰੀਆਂ ਪਰਿਵਾਰ ਦੀਆਂ, ਫੈਮਿਲੀ ਦੀਆਂ ਆ ਜਾਣ, ਜਦੋਂ ਤੁਸੀਂ ਅਨਮੈਰਿਡ ਹੁੰਦੇ ਆ, ਘੱਟ ਏਜ ਦੇ ਵਿੱਚ ਹੁੰਦੇ ਆ, ਉਸ ਟਾਈਮ ਤੁਹਾਡੇ ਪੇਰੈਂਟਸ ਸਪੋਰਟ ਕਰਨ ਨਾ ਕਰਨ, ਤੁਸੀਂ ਫਿਰ ਵੀ ਕੁਛ ਨਾ ਕੁਛ ਕਰ ਲੈਂਦੇ ਆ। ਪਰ ਮੇਰੇ ਨਾਲ ਇੱਕ ਅਲੱਗ ਹੋਇਆ, ਕਿਉਂਕਿ ਜਿਸ ਵੇਲੇ ਮੈਨੂੰ ਸ਼ੌਂਕ ਤਾਂ ਬਚਪਨ ਤੋਂ ਸੀ, ਕਿਉਂਕਿ ਮੈਂ ਲਿਖਦਾ ਬਚਪਨ ਤੋਂ ਆ। ਤੇ ਪਰ ਪ੍ਰੋਬਲਮ ਉਦੋਂ ਸੀ ਕਿ ਉਦੋਂ ਮੇਰੇ ਕੋਲ ਹਾਰਮੋਨੀਅਮ ਖਰੀਦਣ ਲਈ ਪੈਸੇ ਨਹੀਂ ਸੀ, ਮੈਂ ਫੈਕਟਰੀ ਦੇ ਵਿੱਚ ਕੰਮ ਕਰਦਾ ਸੀਗਾ। ਤੇ ਇਸੇ ਕਰਕੇ ਫਿਰ ਮੈਂ ਬਾਹਰ ਗਿਆ, ਉੱਥੋਂ ਥੋੜਾ ਸੈਟਲ ਹੋ ਕੇ ਇੱਥੇ ਕੰਮ ਕਰਨ ਲੱਗਾ ਤੇ ਨਾਲ ਨਾਲ ਗਾਇਕੀ ਸ਼ੁਰੂ ਕੀਤੀ।
ਤੇ ਫਿਰ ਤੁਸੀਂ ਇੱਥੋਂ ਵਿਦੇਸ਼ ਵੀ ਗਏ ਹੋ?
ਹਾਂਜੀ, ਮੈਂ ਵਿਦੇਸ਼ ਵਿੱਚ ਰਿਹਾ ਕਾਫੀ ਸਾਲ।
ਕਾਫੀ ਸਾਲ।
ਹਾਂਜੀ।
ਤੇ ਫਿਰ ਤੁਸੀਂ ਇੱਕ ਪਰਦੇਸੀਆਂ ਦਾ ਗੀਤ ਵੀ ਗਾਇਆ ਸੀ, ਯਾਦ ਆ?
ਜੀ ਹਾਂਜੀ, ਉਹ ਐਕਚੁਅਲੀ ਮੈਂ ਦੁਬਈ ਦੇ ਵਿੱਚ ਕੋਈ ਕਾਰਨਾਂ ਕਰਕੇ ਇਨਲੀਗਲ ਰਿਹਾ ਸੀਗਾ ਕੁਝ ਸਾਲ। ਉਹ ਇਸ ਕਰਕੇ ਉਹ ਗੀਤ ਮੈਂ ਉੱਥੇ ਲਿਖਿਆ ਸੀਗਾ। ਉਹ ਸੀਗਾ, 8-10 ਸਾਲ UAE ਦੇ ਵਿੱਚ ਗਾਲ ਤੇ, ਇੱਕ ਵਾਰ ਝਾਤੀ ਮਾਰ ਰੱਬਾ ਸਾਡੇ ਹਾਲ ਤੇ।
ਵਾਹ ਵਾਹ ਵਾਹ।
ਦਿਨ ਲੰਘੇ ਨਾ ਲੰਘਾਇਆ, ਕਾਹਤੋਂ ਵੀਜ਼ਾ ਏ ਲਗਾਇਆ, ਇੱਥੇ ਜਿਉਂਦੀਆਂ ਜਾਨਾਂ ਦੇ ਪੈਂਦੇ ਮੋਲ ਨਾ। ਪੁਲਿਸ ਕੋਲੋਂ ਡਰ ਲੱਗਦਾ, ਪਾਸਪੋਰਟ ਤੇ ਪਤਾਕਾ ਮੇਰੇ ਕੋਲ ਨਾ। ਪੁਲਿਸ ਕੋਲੋਂ ਡਰ ਲੱਗਦਾ, ਰੋਟੀਆਂ ਬਣਾਈਏ ਸਬਜ਼ੀਆਂ ਚੁੱਲ੍ਹੇ ਚਾੜ੍ਹਦੇ, ਕਹਿਰ ਦੀਆਂ ਧੁੱਪਾਂ ਜਿੰਦਾਂ ਫੁੱਲਾਂ ਜਿਹੀਆਂ ਸਾੜਦੇ।
ਵਾਹ ਵਾਹ।
ਦਿਨ ਲੰਘਦੇ ਨੇ ਰੋ ਕੇ, ਨਿੱਤ ਭਰਦੇ ਆਂ ਹੋਕੇ, ਸੁਣ ਬਦੂਆਂ ਦੇ ਹੁੰਦੇ ਕੌੜੇ ਬੋਲ ਨਾ। ਪੁਲਿਸ ਕੋਲੋਂ ਡਰ ਲੱਗਦਾ, ਪਾਸਪੋਰਟ ਤੇ ਪਤਾਕਾ ਮੇਰੇ ਕੋਲ ਨਾ। ਪੁਲਿਸ ਕੋਲੋਂ ਡਰ ਲੱਗਦਾ।
ਤੇ ਨਾ ਹੀ ਪਾਸਪੋਰਟ ਸੀ ਕੋਲ ਤੇ ਨਾ ਹੀ ਪਟਾਕਾ ਸੀ।
ਹਾਂਜੀ, ਕੁਛ ਨਹੀਂ ਸੀ।
ਤੇ ਫਿਰ ਕਿੱਦਾਂ ਪਟਾਕੇ ਜਿਹੇ ਪੈਂਦੇ ਰਹੇ ਫਿਰ ਉੱਥੇ?
ਪਟਾਕੇ ਬਸ, ਮਾਲਕ ਨੇ ਕੰਮ ਤਾਂ ਵਧੀਆ ਦਿੱਤਾ, ਰਿਜ਼ਕ ਵੀ ਦਿੱਤਾ। ਹਾਂ। ਉਸੇ ਸਿਰ ਤੇ ਅੱਜ ਵੀ ਬੈਠੇ ਆਂ। ਹਾਂ। ਕਿਉਂਕਿ ਜਿਸ ਵੇਲੇ ਦੁਬਈ ਗਏ ਸੀ, ਉਸ ਟਾਈਮ ਤਾਂ ਬਹੁਤ ਹਾਲਾਤ ਘਰ ਦੇ ਠੀਕ ਨਹੀਂ ਸੀਗੇ, ਬਹੁਤ ਨਾ ਚੱਲ ਰਿਹਾ ਸੀ, ਪਰ ਫਿਰ ਉਹ ਰੱਬ ਦੀ ਕਿਰਪਾ ਹੈ।
ਫਿਰ ਉੱਥੋਂ ਆਉਣ ਤੋਂ ਬਾਅਦ ਸਿੱਖਿਆ ਫਿਰ ਤੁਸੀਂ?
ਹਾਂਜੀ, ਉਸ ਤੋਂ ਬਾਅਦ ਮੈਂ ਉੱਥੋਂ ਆਇਆ, ਮੇਰੀ ਮੰਮਾ ਦੀ ਡੈਥ ਹੋ ਗਈ ਸੀਗੀ, ਫਿਰ ਮੈਨੂੰ ਆਉਣਾ ਪਿਆ ਸੀਗਾ। ਮੈਂ 9 ਸਾਲ ਉੱਥੇ ਰਿਹਾ ਕੰਟੀਨਿਊ।
ਅੱਛਾ, 9 ਸਾਲ ਦੁਬਈ ਰਹੇ?
9 ਸਾਲ ਕੰਟੀਨਿਊ, ਕਿਉਂਕਿ ਮੈਂ ਹਲਕੀ ਏਜ ਵਿੱਚ ਹੀ ਚਲ ਗਿਆ ਸੀਗਾ। ਤੇ ਆ ਕੇ ਫਿਰ ਮੈਂ ਵਿਆਹ ਹੋ ਗਿਆ, ਫਿਰ ਮੈਂ 2010 ਤੋਂ ਗਾਇਕੀ ਖੇਤਰ ਵਿੱਚ ਆਇਆ।